ਹਾਂਜੀ ਵੀਰੋ, ਅੱਜ ਗੋਭੀ ਦੀ ਦੂਜੀ ਰਲਾਈ ਕਰ ਰਹੇ ਹਾਂ। ਇਹਦੇ ਬਾਅਦ ਇਸ ਵਾਹਨ ਚੋਂ ਇੱਕ ਪਹਿਲਾਂ ਆਪਾਂ ਗੇੜਾ ਭਰਿਆ ਸੀ, ਇੱਕ ਆ ਗੇੜਾ ਅੱਜ ਫੇਰ ਭਰਨ ਜਾ ਰਹੇ ਹਾਂ। ਸੱਠ ਲਿਫਾਫਿਆਂ ਦੇ ਆਸ-ਪਾਸ ਪੈ ਜਾਂਦਾ ਛੋਟੇ ਹਾਥੀ 'ਚ, ਸੱਠ ਸੱਤਰ ਲਿਫਾਫੇ। ਤਾਂ ਅੱਜ ਇੱਕ ਗੇੜਾ ਬਣਾਇਆ, ਹਜੇ ਕੁਛ ਵਾਹਨ ਅੱਧਾ ਰਹਿ ਗਿਆ ਜਿਹੜਾ ਉਹ ਵੱਢਾਂਗੇ, ਕੋਈ ਦੋ ਚਾਰ ਦਿਨਾਂ ਬਾਅਦ ਫੇਰ ਵੱਢ ਲਾਂਗੇ। ਨਾਲੇ ਕਈ ਵਾਰੀ ਰੇਟ ਦਾ ਵੀ ਫਰਕ ਪੈ ਜਾਂਦਾ, ਵੱਧ ਘੱਟ ਲੱਗ ਜਾਂਦਾ, ਕਈ ਵਾਰੀ ਕੋਈ ਵੱਧ ਲੱਗ ਜਾਂਦਾ। ਆਹ ਦੇਖੋ ਜੀ, ਲੇਬਰ ਲਾਈ ਹੋਈ ਆਪਾਂ, ਨਾਲ ਆਪ ਲੱਗੇ ਇਹਨਾਂ ਦੇ। ਲਿਫਾਫਿਆਂ ਦੀ ਭਰਾ ਭਰਾਈ ਕਰਦੇ ਕਰਾਉਂਦੇ ਕੰਮ ਕਾਰ ਹੀ ਬਣ ਜਾਂਦਾ। ਆਹ ਵੇਖੋ ਜੀ, ਬੰਦੇ ਲਾਏ ਹੋਏ ਆਪਾਂ, ਲਿਫਾਫੇ ਭਰੀ ਜਾਂਦੇ, ਚੇਪੀਆਂ ਲਾਈ ਜਾਂਦੇ ਉੱਤੋਂ, ਤਾਂ ਜੋ ਕਿ ਫੁੱਲ ਰਾਹ 'ਚ ਕੋਈ ਡਿੱਗੇ ਨਾ। ਫੁੱਲ ਕੱਸ ਕੇ ਲਿਫਾਫਾ ਬੰਨ੍ਹਣਾ ਪੈਂਦਾ, ਨਹੀਂ ਤਾਂ ਰਿਸਕ ਜਾਂਦੇ ਫੁੱਲ ਵਿੱਚੋਂ ਕਈ ਵਾਰੀ। ਹਾਂਜੀ, ਆਹ ਦੇਖੋ ਜੀ, ਆਪਣੀ ਗੋਭੀ ਪੂਰੀ ਤਿਆਰ ਹੈ। ਦੂਜਾ ਗੇੜਾ ਹੀ ਆ, ਹਜੇ ਤਾਂ ਲਗਭਗ ਭਰਾ ਜੂ ਤਿੰਨ ਚਾਰ ਗੇੜੇ ਤਾਂ ਹੋਰ, ਚਾਰ ਗੇੜੇ ਤਾਂ ਆਰਾਮ ਨਾਲ। ਬਾਰ ਬਾਰ ਬਾਹਰ ਕੱਢ ਕੇ ਰੱਖੀ ਜਾਂਦੇ ਆ, ਹਜੇ ਹਾਥੀ ਵਾਲਾ ਆਇਆ ਨਹੀਂ, ਉਹ ਥੋੜ੍ਹਾ ਜਿਹਾ ਲੇਟ ਹੋ ਜਾਊਗਾ। ਵੇਖੋ ਜੀ ਫੁੱਲ ਦੀ ਕੁਆਲਿਟੀ, ਔਸਤਨ ਡੇਢ ਦੇ ਆਸ-ਪਾਸ, ਡੇਢ ਕਿਲੋ ਦੇ ਆਸ-ਪਾਸ ਫੁੱਲ ਆ ਇਹ। ਫੁੱਲ ਵਧੀਆ ਕੁਆਲਿਟੀ ਬਣੀ ਇਹਦੀ, ਕੁਆਲਿਟੀ ਨਹੀਂ ਮਾੜੀ ਰਹੀ ਐਤਕੀ। ਗੁੰਦਮਾ ਫੁੱਲ ਆ, ਫੁੱਲ ਵਧੀਆ ਬਣਿਆ ਇਹ। ਨਹੀਂ ਕਈ ਵਾਰੀ ਹੁੰਦਾ ਵੇਟ ਨਹੀਂ ਕੱਢਦੀ ਗੋਭੀ, ਪਰ ਇਹ ਵੇਟ ਕੱਢ ਰਹੀ ਹੈ ਬਈ। ਇਹਨਾਂ ਤਾਂ ਫਿਰ ਤੜਾਈ ਚੱਲੀ ਜਾਂਦੀ ਆ। ਫਿਰ ਢੇਰੀਆਂ ਲਾਈ ਜਾਂਦੇ ਆ ਵੱਢ ਵੱਢ ਕੇ, ਫਿਰ ਉਹ ਲਿਫਾਫੇ ਭਰ ਦੇਣਗੇ ਨਾਲ ਦੀ ਨਾਲ ਚੱਕ ਕੇ ਬਾਹਰ ਤੋਂ ਉੱਥੋਂ ਲੱਦ ਕੇ ਅਤੇ ਆਪਦਾ ਮੰਡੀ 'ਚ ਸਿੱਟਾਂਗੇ ਤੜਕੇ। ਦੇਖਦੇ ਹਾਂ ਰੇਟ ਦਾ ਕੀ ਬਣਦਾ, ਕਿਉਂਕਿ ਰੇਟ ਦਾ ਤਾਂ ਮੰਡੀ 'ਚ ਸੁਬਾਹ ਜਾ ਕੇ ਪਤਾ ਲੱਗਦਾ ਏ, ਵੱਧ ਵੀ ਹੋ ਸਕਦਾ, ਘੱਟ ਵੀ ਹੋ ਸਕਦਾ। ਚਲੋ ਅਗਲੀ ਤੜਾਈ 'ਤੇ ਕਿੰਨਾ ਇਹਦਾ ਝਾੜ ਆ ਸਾਰਾ ਤੁਹਾਨੂੰ ਅਖਾ ਅਖੀਰਲੀ ਵੀਡੀਓ 'ਚ ਦੱਸਿਆ ਜਾਊਗਾ। ਚਲੋ ਠੀਕ ਹੈ, ਓਕੇ ਵੀਰ। ਹਾਂਜੀ।